ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਇੱਕ ਹਲਕਾ ਭੋਆ ਦੇ ਕੋਲੀਆਂ ਅੱਡੇ 'ਚ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਜ਼ਮੀਨੀ ਝਗੜੇ ਨੂੰ ਲੈ ਕੇ, ਜਿੱਥੇ ਤੁਸੀਂ ਮੇਰੀ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਦੱਸਿਆ ਜਾਂਦਾ ਹੈ ਕਿ ਇੱਕ ਧੜੇ ਪਾਸੋਂ ਕਿਹਾ ਜਾਂਦਾ ਕਿ ਅੱਜ ਤੋਂ ਜਿਹੜੀ ਡੇਢ ਸਾਲ ਪਹਿਲਾਂ ਇੱਥੇ ਨਿਸ਼ਾਨਦੇਹੀ ਕਰਵਾਈ ਗਈ ਸੀ, ਪਰ ਉਹ ਜਿਹੜੇ ਖੁੰਡੇ ਦੂਜੀ ਪਾਰਟੀ ਉਸ ਪੁੱਟ ਕੇ ਤੇ ਫਿਰ ਕੱਲ੍ਹ ਤੋਂ ਇੱਕ ਨਿਸ਼ਾਨਦੇਹੀ ਕਰਵਾਈ ਗਈ ਹੈ। ਪਰ ਜੇ ਕੱਲ੍ਹ ਜੀ ਨਿਸ਼ਾਨਦੇਹੀ ਕਰਵਾਈ ਗਈ ਹੈ, ਪਰ ਉਹਨਾਂ ਦੂਜੇ ਧੜੇ ਦਾ ਵੀ ਕਹਿਣਾ ਹੈਗਾ ਕਿ ਜਿਹੜੀ ਨਿਸ਼ਾਨਦੇਹੀ ਕਰਵਾਈ ਗਈ ਹੈ, ਉਹ ਸਾਡੀ ਜਿਹੜੀ ਉਹ ਮਨਜ਼ੂਰ ਨਹੀਂ ਹੈਗੀ। ਪਰ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਮੌਕੇ ਤੇ ਜਿਹੜੀ ਇਹ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈਗਾ। ਦੋਨੇ ਧੜਿਆਂ 'ਚੋਂ ਆਪਸ 'ਚ ਬਹਿਸ ਬੂਸ ਵੀ ਹੁੰਦੀ ਪਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੀ ਸਾਡੀ ਜ਼ਮੀਨ ਨੂੰ ਲੈ ਕੇ ਜਿਹੜਾ ਕਿ ਸਾਡਾ ਜਿਹੜਾ ਰਕਬਾ ਉਹ ਪੂ- ਪੂਰਾ ਕੀਤਾ ਜਾਵੇ। ਪਰ ਹੁਣ ਜੇ ਗੱਲ ਕਰਾਂਗੇ ਪੁਲਿਸ ਅਧਿਕਾਰੀਆਂ ਦਾ, ਉਹਦਾ ਉੱਥੇ ਮੌਕੇ ਤੇ ਪਹੁੰਚੇ ਆ, ਪਰ ਉਹਦੇ ਪਾਸੋਂ ਆ ਕੇ ਜਿਹੜਾ ਕੰਮ ਜਿਹੜਾ ਡਕਾਇਆ ਗਿਆ ਹੈ। ਪਰ ਉਹਨਾਂ ਨੂੰ ਦੋਵਾਂ ਪਾਰਟੀਆਂ ਨੂੰ ਜਿਹੜਾ ਥਾਣੇ ਦਾ ਟਾਈਮ ਵੀ ਦੇ ਦਿੱਤਾ ਗਿਆ, ਥਾਣੇ ਸੱਦ ਕੇ ਜਿਹੜਾ ਇਹਨਾਂ ਦਾ ਦੋਵਾਂ ਪਾਰਟੀਆਂ ਦਾ ਆਪਸ 'ਚ ਪੈਚਅਪ ਕਰਾਇਆ ਜਾਏ। ਪਰ ਜੋ ਤੁਹਾਨੂੰ ਦੱਸਦੀ ਕਿ ਜਿ- ਜਿਨ੍ਹਾਂ ਕੋਲ ਜਗ੍ਹਾ ਵੇਚੀ ਗਈ ਸੀ, ਉਹ ਵੀ ਇੱਥੇ ਮਾਲਕ ਪਹੁੰਚੇ ਆ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਚਲੋ ਤੁਹਾਡੀ ਜਗ੍ਹਾ ਇੱਧਰ ਦੀ ਦੂਸਰੇ ਪੂਰੀ ਕਰਵਾ ਦਿੱਤੀ ਜਾਏਗੀ, ਦੂਜੇ ਧੜੇ ਨੂੰ ਵੀ ਕਿਹਾ ਗਿਆ ਆ। ਪਰ ਤੁਸੀਂ ਚਲੋ ਗੱਲਬਾਤ ਕਰਦੇ ਹਾਂ ਇੱਥੇ ਦੇ ਮਾਲਕਾਂ ਨਾਲ, ਕੀ ਕਹਿਣਾ ਉਹਨਾਂ ਦਾ, ਤੇ ਗੱਲਬਾਤ ਕਰਾਂਗੇ ਪੁਲਿਸ ਅਧਿਕਾਰੀਆਂ ਨਾਲ ਵੀ ਜਿਹੜੇ ਮੌਕੇ ਤੇ ਪਹੁੰਚੇ ਆ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot. ਇੱਥੇ ਝਗੜਾ ਝਗੜਾ ਚੱਲਦਾ ਪਿਆ, ਕੀ ਕਾਰਨ ਹੈਗਾ?
ਸੋਹਣ ਸੋਹਣ ਲਾਲ ਮੇਰਾ ਨਾਂ ਆ ਅਤੇ ਪ੍ਰੇਮ ਚੰਦ ਦਾ ਮੁੰਡਾ ਮੈਂ ਅਤੇ ਪਿੰਡ ਪੋਲਾ ਆਪਣਾ ਅਤੇ ਜਗ੍ਹਾ ਸਾਡੀ ਕ- ਕਥਲੌਰ ਰਕਬੇ ਵਿੱਚ ਹੈ। ਅਸੀਂ ਅੱਜ ਤੋਂ ਡੇਢ ਡੇਢ ਕੁ ਸਾਲ ਪਹਿਲਾਂ ਨਿਸ਼ਾਨਦੇਹੀ ਕਰਾਈ। ਨਿਸ਼ਾਨਦੇਹੀ ਕਰਾ ਕੇ ਇਹਨੂੰ ਡੇਢ ਡੇਢ ਕੁ ਸਾਲ ਪਹਿਲਾਂ ਮਨਜ਼ੂਰੀ, ਅਤੇ ਇਹਨਾਂ ਨੇ ਹੁਣ ਜਾਣੀ ਕਿ ਇੱਕ ਦੋ ਮਹੀਨੇ ਵਿੱਚ ਵਿੱਚ ਨਿਸ਼ਾਨਦੇਹੀ ਸਾਡੇ ਪੁ- ਪੁਲ ਵੀ ਪੁੱਟੇ ਨੇ ਅਤੇ ਪੁ- ਪੁਲ ਪੁੱਟ ਸੁੱਟ ਤੇ ਉਹਨਾਂ ਨੂੰ ਅੱਜ ਕਿਹੜਾ ਮਨਜ਼ੂਰ ਨਹੀਂ ਹੋਈ। ਅੱਜ
ਪੁਲ ਕਿੰਦੇ ਪਾਸੋਂ ਪੁੱਟੇ ਗਏ ਤੁਹਾਡੇ?
ਹਾਂਜੀ, ਸਾਡੀ ਨਾਲ ਰਮਨ ਵਾਲੇ ਪਾਸੋਂ ਜੀ।
ਰਮਨ
ਤੇ
ਅਤੇ
ਰਮਨ ਨੇ ਪੁੱਟੇ ਨਾ।
ਹਾਂਜੀ, ਰਮਨ ਨੇ ਪੁੱਟੇ ਜੀ।
ਤੇ ਕੱਲ੍ਹ ਵੀ ਇੱਕ ਨਿਸ਼ਾਨਦੇਹੀ ਹੋਈ ਕਹਿੰਦੇ ਪਿਛਲੇ ਕੱਲ੍ਹ, ਉਹ ਕੀ ਕਾਰਨ ਹੈਗਾ?
ਅਤੇ ਨਿਸ਼ਾਨਦੇਹੀ ਕੱਲ੍ਹ ਹੋਈ ਮਹਾਰਾਜ, ਉਹ ਵੀ ਨੇ ਤਾਂ ਧੱਕੇ ਨਾਲ ਕਰਾਈ। ਜਦੋਂ ਨਿਸ਼ਾਨਦੇਹੀ ਮਰਲੇ ਵਾਲੀ ਹੋ ਹੁੰਦੀ ਨਹੀਂ ਕਿਤੇ, ਅਤੇ ਇਹ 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 ਕਿਸ ਤਰ੍ਹਾਂ ਕਿਸ ਤਰ੍ਹਾਂ ਕਰਾ ਕੇ ਆਪਣੀ ਨਿਸ਼ਾਨਦੇਹੀ ਕਿਸ ਤਰ੍ਹਾਂ ਕਰਾਈ?
ਜਦੋਂ ਕੱਲ੍ਹ ਨਿਸ਼ਾਨਦੇਹੀ ਹੋਈ ਆ, ਤੁਸੀਂ ਕਿੱਥੇ ਸੀ?
ਅਸੀਂ ਮਹਾਰਾਜ ਆਪਣੀ ਦੁਕਾਨ 'ਤੇ ਸੀ।
ਤੁਹਾਨੂੰ ਨਹੀਂ ਕਿਹਾ ਵੀ ਉਹਨਾਂ ਨੂੰ?
ਇਹਨਾਂ ਨੇ ਸਾਨੂੰ ਨਹੀਂ ਸੱਦਿਆ। ਜਦੋਂ ਇਹਨਾਂ ਨੇ ਨੰਬਰ ਆਪਣੇ ਫੀਲਡ ਕੀਤੇ ਨਾ, ਉੱਥੇ ਸਾਨੂੰ ਦੱਸਿਆ ਇਹਨਾਂ ਨੇ, ਸਾਨੂੰ ਇਤਲਾਹ ਹੀ ਨਹੀਂ ਦਿੱਤੀ, ਆਪਣੇ ਲਾਗੇ ਆਣ ਕੇ ਇਤਲਾਹ ਹੀ ਨਹੀਂ ਦਿੱਤੀ ਵੀ ਹਾਂ ਵੀ ਇਹ ਪਟਵਾਰੀ ਆਏ ਨਾ ਅਤੇ ਤੁਸੀਂ ਵੀ ਆਪਣੇ ਵੀ ਤੁਸੀਂ ਦੱਸੋ ਵੀ ਸਾਡੀ ਜਗ੍ਹਾ ਕਿੰਨੀ, ਤੁਹਾਡੀ ਕਿੰਨੀ ਹੈ।
ਸਾਨੂੰ ਤਲਾਹ ਹੀ ਨਹੀਂ ਦਿੱਤੀ।
ਇਹਨਾਂ ਕੋਈ ਕੋਈ ਸਾਡੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਇਹਨਾਂ ਨੇ ਅ- ਅੰਦਰ ਬਹਿ ਕੇ ਕੀਤਾ ਜੋ ਵੀ ਕੀਤਾ ਇਹਨਾਂ ਨੇ ਜੀ। ਇਹਨਾਂ ਫਿਰ ਮਹਾਰਾਜ ਨੇ ਧੱਕੇ ਨਾਲ ਕੰਮ ਕੀਤਾ, ਇਹ ਨਿਸ਼ਾਨਦੇਹੀ ਕੀਤੀ ਨਹੀਂ, ਇਹ ਸਾਨੂੰ ਮਨਜ਼ੂਰ ਨਹੀਂ।
ਤੁਹਾਡੀ ਕੀ ਮੰਗ ਆ? ਅੱਗੇ ਦੀ ਮੰਗ ਕੀ ਆ?
ਸਾਡੀ ਮੰਗ ਇਹ ਆ ਵੀ ਜਿਹੜਾ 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 ਸਾਡਾ ਹਿੱਸਾ ਸਾਨੂੰ ਦਿੱਤਾ ਦਿੱਤਾ ਨਾ ਜਾਏ, ਠੀਕ ਹੈ ਨੀ, ਅਤੇ ਜੋ ਇਹ ਹਿੱਸਾ ਇਹਦਾ ਉਹ ਇਹਨੂੰ ਇਹਨੂੰ ਦਿੱਤਾ ਜਾਏ। ਦੇਣੇ ਵਾਲਾ ਸੰਸਾਰ ਜਾਂਦਾ ਅਤੇ ਖਰੀਦਣਾ ਰੱਬ ਨੇ।
ਮਤਲਬ ਕਿ ਜੇ ਤੁਹਾਡਾ ਰਕਬਾ ਪੂਰਾ ਕੀਤਾ ਜਾਵੇ।
ਹਾਂਜੀ, ਸਾਡਾ ਰ- ਰਕਬਾ ਪੂਰਾ ਕੀਤਾ ਜਾਏ ਜੀ। ਸਾਨੂੰ ਤਾਂ ਆਪਣੀ ਆਪਣੀ ਜ਼ਮੀਨ ਨਾਲ ਹੈ ਜੀ।
ਠੀਕ।
ਕਿਹੜਾ ਪਿੰਡ ਹੈ ਤੇ ਕੀ ਗੱਲਬਾਤ ਹੈਗੀ ਜ਼ਮੀਨ ਦਾ ਝਗੜਾ ਚੱਲਦਾ ਪਿਆ, ਕੀ ਕਾਰਨ ਹੈਗਾ?
ਮੇਰਾ ਮੇਰਾ ਪਿੰਡ ਪਰਸੋਤਮ ਪੋਲਾ, ਨਾਮ ਮੇਰਾ ਪਰਸੋਤਮ ਹੈ। ਮਤਲਬ ਕਹਿੰਦਾ ਨਿਸ਼ਾਨ ਦੀ ਕੱਲ੍ਹ ਤੱਕ ਨਾ ਕਰਾ ਕੇ ਨਾ, ਤੇ ਉਹ ਨਿਸ਼ਾਨ ਦੀ ਤੇ ਨੀਹਾਂ ਲੱਗ ਪਏ ਨੇ ਪੁੱਟਣ, ਤੇ ਜਗ੍ਹਾ ਇਹਨੇ ਤਾਂ ਉਰੇ ਲੈ ਲਈ ਸੀ, ਤੇ ਇਹਨੇ ਜਾ ਕੇ ਹੁਣ ਪਰੇ ਜਾ ਕੇ ਤੇ ਜ਼ੋਰ ਨਾਲ ਨੀਹਾਂ ਪੁੱਟਣ ਲੱਗ ਪਿਆ, ਤੇ ਨੀਹਾਂ ਪੁੱਟ ਕੇ ਕਬਜ਼ਾ ਕਰਨਾ ਚਾਹੁੰਦਾ। ਦੂਜੀ ਵੱਖੀ ਵੀ ਇਹਨੇ ਲੈ ਲਈ ਆ, ਉਧਰ ਇਹਨੇ ਮੱਲ ਲੈ ਲਈ ਆ, ਤੇ ਉਧਰੋਂ ਇਹ ਛੱਡਦਾ ਨਹੀਂ, ਤੇ ਇੱਧਰ ਵਾਲੀ ਹੋਰ ਮੱਲ ਲਈ ਆ, ਤੇ ਫਿਰ ਮੁੜ ਕੇ ਸਾਨੂੰ ਸਾਨੂੰ ਛਡਾਣੀ ਤੇ ਔਖੀ ਹੋ ਗਈ ਨਾ। ਨਿਸ਼ਾਨ ਦੀ ਕੀਤੀ ਅਸੀਂ ਕਰਾਈ ਨਿਸ਼ਾਨ ਦੀ, ਡੇਢ ਸਾਲ ਹੋ ਗਿਆ, ਉਹ ਇਹਨੇ ਮਨਜ਼ੂਰ ਵੀ ਕੀਤੀ ਆ, ਉਦੋਂ ਦਾ ਉੱਥੇ ਹੀ। ਹੁਣ ਇਹ ਕੋਈ ਮਹੀਨਾ ਕੁ ਹੋਇਆ, ਇਹਨੇ ਪਟਾ ਕੇ ਨਾ ਨਿਸ਼ਾਨ ਦੀ ਉਹ ਬੱਲੀਆਂ ਮੇਰੀਆਂ ਵੀ ਪੁੱਟਤੀਆਂ, ਆਪਣਾ ਪਲੈਂਥ ਵੀ ਪੁੱਟਤਾ। ਨਿਸ਼ਾਨ ਦੀ ਮੈਂ ਦਰਖਾਸਤ ਦਿੱਤੀ ਥਾਣੇ, ਥਾਣੇ ਜਾ ਕੇ ਅਸੀਂ ਕੰਪਲੇਨ ਪਾਈ ਵੀ ਯਾਰ ਜਨਾਬ ਜੀ ਇੰਝ ਇੰਝ ਗੱਲ ਆ। ਬੰਦੇ ਵੀ ਪੰਜ ਦਸ ਲਿਆਂਦੇ ਰਹੇ ਇਹਨਾਂ ਨਾਲ, ਜਿਹੜੇ ਵੀ ਜੇ ਬੁੱਲੀਆਂ ਪੁੱਟਦੇ ਮਾਰਨਗੇ ਜਾਂ ਪੈਣਗੇ ਲਾਗੇ ਪੁ- ਪੁੱਛਣਗੇ ਤੇ ਅਸੀਂ ਮਾਰ ਦੇਣਾ ਇਹਨਾਂ ਨੂੰ, ਸਮਝਿਆ ਨਹੀਂ?
ਕਹਿਣ ਦਾ ਮਤਲਬ ਜਿਹੜੀ ਕੱਲ ਨਿਸ਼ਾਨਦੇਹੀ ਹੋਈ ਹੈ ਉਹ ਤੁਹਾਨੂੰ ਮਨਜ਼ੂਰ ਨਹੀਂ ਹੈ?
ਹਾਂ, ਉਹ ਸਾਨੂੰ ਮਨਜ਼ੂਰ ਨਹੀਂ, ਨਾ ਅਸੀਂ ਉਹਦੇ ਲਾਗੇ ਆਏ ਹਾਂ। ਜੇ ਅਸੀਂ ਪਟਵਾਰੀ ਨੂੰ ਆਖਿਆ ਵੀ ਉਹਦੀ ਪੂਰੀ ਕਰੋ, ਉਹ ਕਰਦਾ ਨਹੀਂ।
ਅੱਛਾ।
ਜੇ ਅਸੀਂ ਉੱਧਰ ਆਖਿਆ ਵੀ ਉਹਦੀ ਪੂਰੀ ਕਰ ਦਿਓ ਤੇ ਬਾਕੀ ਛੱਡ ਦਿਓ, ਭੋਰ ਕਰਦਾ ਉਹ ਵੀ ਨਹੀਂ। ਇਹ ਅਸੀਂ ਲਈ ਸੀ ਤਾਏ ਦੇ ਮੁੰਡੇ ਕੋਲੋਂ ਬਈ ਇਸ ਤਰ੍ਹਾਂ ਹੱਥ ਮਾਨਤੀ ਜਗ੍ਹਾ ਵੀ ਤੂੰ ਸ- ਦੁਕਾਨਾਂ ਥੱਲੇ ਲੈ ਲਈ, ਜਿਵੇਂ ਤੁਸੀਂ ਦੁਕਾਨਾਂ ਥੱਲੇ ਲੈ ਲਈ ਹੱਥ ਮਾਨਤੀ, ਇਵੇਂ ਸਾਨੂੰ ਛੱਡ ਦਿਓ।
ਹੁਣ ਤੁਹਾਡੇ ਵੱਲੋਂ ਅੱਗੇ ਕੰਪਲੇਂਟ ਪਾਈ ਹੈ ਗਈ ਹੈ?
ਹਾਂਜੀ ਹਾਂਜੀ, ਹੁਣੇ ਪਾਈ ਆ ਜੀ ਅੱਜ।
ਇੱਕ ਸੌ ਬਾਰਾਂ ਦੀ ਕੰਪਲੇਂਟ ਪਾਈ ਤੇ ਮੁਲਾਜ਼ਮ ਆਏ,
ਹਾਂਜੀ ਹਾਂਜੀ ਹਾਂਜੀ। ਮੁਲਾਜ਼ਮ ਆਏ ਨਾ ਤੇ ਉਹ ਆਖਣ ਵੀ ਬੰਦ ਕਰੋ, ਤੇ ਉਹ ਮੰਨਣ ਨਹੀਂ ਦੇ।
ਮਤਲਬ ਜ਼ਬਰਦਸਤੀ ਕਰਨ ਦੇ?
ਜ਼ਬਰਦਸਤੀ ਉਹਨਾਂ ਦਾ ਮਤਲਬ ਕਹਿਣ ਦਾ ਵੀ ਪਲੈਂਥ ਭਰੋ ਜੇ।
ਤੁਹਾਡੀ ਕੀ ਮੰਗ ਹੈ ਅੱਗੇ?
ਸਾਡੀ ਮੰਗ ਆ ਜੀ ਇਨਸਾਫ ਹੋਣਾ ਚਾਹੀਦਾ, ਉਹਦੀ ਜਿੱਥੇ ਜਗ੍ਹਾ ਉੱਥੇ ਲੈਣੀ ਚਾਹੀਦੀ ਉਹਨੇ ਆਪਣੀ, ਜਿੱਥੇ ਉਹਨੂੰ ਮਿਣ ਕੇ ਦਿੱਤੀ ਹੈ ਮਾਲਕ ਉਹਦੇ ਨੇ। ਤੇ ਜਿਹੜੀ ਦੂਜੀ ਵੱਖੀ ਆ, ਮਤਲਬ ਕਹਿਣ ਦਾ ਵੀ ਜੇ ਉਹਨੂੰ ਅੱਗੇ ਜਾਂਦਾ ਵੀ ਆ, ਅਸੀਂ ਵੀ ਕਰਾਉਣੀ ਆ ਅੱਗੇ, ਉਹਨਾਂ ਅੱਗੇ ਵੀ ਵੇਚੀ ਦੀ ਜਗ੍ਹਾ ਆਪਣੀ। ਉਹ ਅਸੀਂ ਸਾਰੀਆਂ ਉਹਦੀਆਂ ਜਗ੍ਹਾ 'ਚ ਜਾਂਦੇ ਹਾਂ, ਤੇ ਉਹਨਾਂ ਦੇ ਛੱਡਣੀਆਂ ਨਹੀਂ ਸਾਨੂੰ, ਇਹਨਾਂ ਵੇਚਣੀਆਂ ਉਹਨਾਂ ਪੱਕੀਆਂ ਕਰ ਲਈਆਂ, ਉਹਨਾਂ ਛੱਡਣੀਆਂ ਨਹੀਂ। ਤੇ ਮਤਲਬ ਕਹਿਣ ਦਾ ਵੀ ਅਸੀਂ ਆਖਦੇ ਹਾਂ ਵੀ ਜਿਹੜੇ ਇਹਨਾਂ ਦੁਕਾਨਾਂ ਥੱਲੇ ਲਈ ਆ ਜਗ੍ਹਾ, ਉਹ ਛੱਡ ਦੇਣ।
ਕਿਹਦੇ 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 ਵੱਲੋਂ ਕਿਹਦੇ ਵੱਲੋਂ ਵੇਚੀ ਗਈ ਹੈ ਜਗ੍ਹਾ ਤੇ ਕੌਣ ਹੈ, ਕੀ ਨਾਂ ਹੈ,
ਕੁਛ ਤੇ ਰੱਖੇ ਨੇ ਦਿੱਤੀ ਆ ਤੇ ਕੁਛ ਰੱਖੇ ਦੇ ਮੁੰਡੇ ਨੇ ਦਿੱਤੀ ਆ।
ਕੀ ਨਾਮ ਉਹਨਾਂ ਦਾ?
ਰੱਖਾ ਰਾਮ ਇੱਕ ਜ- ਉਹ ਕੀ ਨਾਂ ਜਿਹੜੀ ਇਹਨੇ ਲਈ ਆ, ਇਹ ਲਈ ਆ ਸੰਸਾਰ ਚੰਦ ਵੱਲੋਂ।
ਜਿਹਦੇ ਵੱਲੋਂ ਵੇਚੀ ਗਈ ਹੈ ਉਹ ਕੌਣ? ਹਾਂ, ਠੀਕ। ਸੁਣੋ ਭਾਈ ਮੇਰਾ।
ਰਮਨ ਕੁਮਾਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਪਿੰਡ ਮੇਰਾ ਖਵਾੜਾ ਜੀ। ਅਤੇ
ਇਹ ਕੋਲੀਆਂ ਦੇ ਵਿੱਚ ਕੀ ਡਿਸਪਿਊਟ ਹੈਗਾ ਜ਼ਮੀਨ ਦਾ ਜਿਹੜਾ ਤੁਹਾਡਾ ਚੱਲ ਰਿਹਾ ਨਾਲ ਦੇ ਨਾਲ?
ਦੇਖੋ ਜੀ, ਇਹ ਮਤਲਬ ਅਸੀਂ ਜਗ੍ਹਾ ਲਈ ਦੀ ਹੈ, ਨੌ ਮਰਲੇ ਵੀ ਲਈ ਦੀ ਆ, ਕੁਛ ਇੱਧਰ ਲਈ ਦੀ, ਦੋਵਾਂ ਨੰਬਰਾਂ ਦੀ ਜਗ੍ਹਾ ਲਈ ਦੀ ਅਸੀਂ। ਅਤੇ ਨਿਸ਼ਾਨਦੇਹੀ ਵੀ ਕੱਲ੍ਹ ਕਰਾਈ ਅਸੀਂ, ਅਤੇ ਨਿਸ਼ਾਨਦੇਹੀ ਸਾਡੀ ਜਗ੍ਹਾ ਉਹਨੇ ਮਿਣ ਕੇ ਸਾਨੂੰ ਦੇ ਦਿੱਤੀ, ਇਹ ਜਗ੍ਹਾ ਤੁਹਾਡੀ ਆ, ਇਹ ਸਾਡੀ ਆ, ਤੁਸੀਂ ਆਪਣਾ ਕੰਮ ਲਾਓ। ਅਤੇ ਅਸੀਂ ਅੱਜ ਆਪਣਾ ਪੰਧ ਕੱਢੇ ਜਾਂਦੇ ਹਾਂ। ਬੰਦਿਆਂ ਦੇ ਹਾਜ਼ਰੀ 'ਚ ਪੋਲ ਲੱਗੇ ਦੇ ਆ, ਪੋਲ ਲੱਗੇ ਹੋਏ ਆ ਮੌਕੇ ਉੱਪਰ ਤੁਸੀਂ ਦੇਖੇ ਆ। ਅਸੀਂ ਕੋਈ ਪੋਲ ਨਹੀਂ ਛੇੜਿਆ। ਉਹ ਪੋਲਾਂ ਦੇ ਨਿਸ਼ਾਨ ਦੇ ਧਾਗਾ ਬੰਨ੍ਹਿਆ ਹੋਇਆ, ਧਾ ਧਾਗੇ ਦੇ ਅੰਦਰ ਅਸੀਂ ਆਪਣਾ ਨੀਂਹ ਕੱਢ ਰਹੇ ਹਾਂ।
ਕਿੰਨੀ ਜਗ੍ਹਾ ਸੀਗੀ ਇਹ?
ਸਾਡੀ ਉਹ ਜਿਹੜੀ ਨੀਂਹ ਕੱਢ ਰਹੇ ਹਾਂ, ਉਹ ਨੌ ਮਰਲੇ ਜਗ੍ਹਾ ਜੀ।
ਕਿ ਜਿਹੜੇ ਨਾਲ ਦੇ ਹੈਗੇ ਆ ਉਹਨਾਂ ਦਾ
ਦੇਖੋ ਜੀ, ਉਹ ਅਸੀਂ ਆਪਣੇ ਨੰਬਰਾਂ ਕੱਢ ਰਹੇ ਹਾਂ, ਉਹਦੇ ਨੰਬਰਾਂ ਦਾ ਸਾਨੂੰ ਨਹੀਂ ਪਤਾ। ਅਸੀਂ ਆਪਣੇ ਆਪਣੇ ਅੰਦਰ ਕੱਢ ਰਹੇ ਹਾਂ।
ਉਹਨਾਂ ਦਾ ਕਹਿਣਾ ਕਿ ਸਾਡੀ ਜ਼ਮੀਨ ਕਾਫੀ ਹੱਦ ਤੱਕ ਮੱਲੀ ਹੈ।
ਉਹ ਮਹਾਰਾਜ, ਕੱਲ੍ਹ ਮੌਕੇ 'ਤੇ ਜਿਹੜੇ ਮੁਲਾਜ਼ਮ ਆਏ ਨਾ, ਉਹ ਸਾਨੂੰ ਮਿਣ ਕੇ ਦੇ ਕੇ ਗਏ ਆ। ਉਹਨਾਂ ਦੇ ਦੇਣ 'ਤੇ ਤਹਿ 'ਤੇ ਅਸੀਂ ਆਪਣੇ ਨਿਸ਼ਾਨ ਜਿਹੜੇ ਆ।
ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਕੱਲ੍ਹ ਜਿਹੜੇ ਪਟਵਾਰੀ ਗਰਦੌਰ ਆਏ ਨਾ, ਪਟਵਾਰੀ ਗਰਦੌਰ ਆਏ ਨਾ, ਉਹਨਾਂ ਨੇ ਸਾਨੂੰ ਪੁੱਛਿਆ ਨਹੀਂ ਹੈਗਾ, ਸਾਡੇ ਤੋਂ ਬਾਅਦ ਖਿਲਾਫ ਜਾ ਕੇ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਹੈ।
ਬਾਊ ਜੀ, ਉਹਨਾਂ ਦੇ ਹਾਂ ਹਾਂਜੀ ਬਾਊ ਜੀ, ਉਹ ਉਹਨਾਂ ਨੇ ਤਹਿਸੀਲਦਾਰ ਕੋਲੋਂ ਆਪਣਾ ਹੁਕਮ ਲੈ ਕੇ, ਸਾਰਾ ਲੈ ਕੇ, ਜਿਹੜਾ ਲੰਬੜਦਾਰ, ਜਿਹੜਾ ਚੌਕੀਦਾਰ ਹੁੰਦਾ, ਉਹਨੇ ਸਾਰੇ ਇਤਲਾਹ ਦੇਣੀ ਹੁੰਦੀ ਆ, ਨਾ ਕਿ ਉਹਨੇ ਨਹੀਂ ਇਤਲਾਹ ਦੇਣੀ ਹੁੰਦੀ ਆਪਣੇ ਪਟਵਾਰੀ ਨੇ ਅਤੇ ਗਰਦੌਰ ਨੇ। ਉਹ ਕੰਮ ਹੁੰਦਾ ਚੌਕੀਦਾਰ ਦਾ। ਚੌਕੀਦਾਰ ਇਹਨਾਂ ਨੂੰ ਸਾਰੇ ਘਰ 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 ਮੌਕੇ 'ਤੇ ਐਪਲੀਕੇਸ਼ਨ ਲਿਖਵਾਏ ਦੇ, ਸਾਈਨ ਕੀਤੇ ਹੋਏ ਆ ਵੀ ਆਪਣੇ ਮੌਜੂਦ ਆ ਜਾਓ ਉਹਨੇ ਗਿਆਰਾਂ ਤੇਈ ਤਰੀਕ ਗਿਆਰਾਂ ਵਜੇ। ਉਹ ਜਿਹੜੇ ਬੰਦੇ ਆਏ, ਜਿਹੜੇ ਨਹੀਂ ਆਏ, ਉਹ ਉਹਨਾਂ ਦਾ ਕੋਈ ਦੋਸ਼ ਨਹੀਂ ਹੁੰਦਾ।
ਉਹਨਾਂ ਦਾ ਇਹ ਵੀ ਆਰੋਪ ਹੈ ਵੀ ਤੁਹਾਡੇ ਤੇ ਕਈ ਸਮਾਂ ਪਹਿਲਾਂ ਜਿਹੜਾ ਪਲੈਂਥ ਭਰਿਆ ਗਿਆ ਸੀ, ਉਹ ਦੁਬਾਰਾ ਜਿਹੜਾ ਤੋੜ ਕੇ ਜਿਹੜਾ ਹੈ, ਅਜੇ ਵੀ ਨਿਸ਼ਾਨ ਲੱਗੇ ਹੋਏ ਨੇ, ਤੋੜ ਕੇ ਤੁਸੀਂ ਜਿਹੜਾ ਜ਼ਬਰਦਸਤੀ ਜਿਹੜੀ ਜਗ੍ਹਾ ਪਿੱਛੇ ਮਲਣ ਦੀ ਕੋਸ਼ਿਸ਼ ਕੀਤੀ।
ਦੇਖੋ ਜੀ, ਉਹ ਬੰਨਾ ਨਿਕਲਿਆ, ਜਿੱਥੇ ਬੰਨਾ ਅੱਗੇ ਪਿੱਛੇ ਹੋਇਆ ਉਹ ਇਹਨਾਂ ਦਾ ਵੀ ਹੋਇਆ। ਅਸੀਂ ਇੰਜਨ ਪਿੱਛੇ ਕਰ ਲਿਆ ਆਪਣਾ। ਦੇਖੋ ਮੌਕੇ 'ਤੇ ਇੰਜਨ ਦਿਖਾਓ ਇਹਨਾਂ ਨੂੰ। ਅਸੀਂ ਇੰਜਨ ਪਿੱਛੇ ਕੀਤਾ, ਜੇ ਉਹ ਪਲੰਥ ਅੱਗੇ ਆਇਆ ਤੇ ਮੇਰਾ ਇੰਜਨ ਵੀ ਪਿੱਛੇ ਅਸੀਂ ਛੱਡਿਆ, ਇੰਜਨ ਪੁੱਟ ਕੇ ਪਿੱਛੇ ਕਰ ਲਿਆ ਅਸੀਂ, ਅਤੇ ਜਿਹੜਾ ਬੰਨਾ ਅੱਗੇ ਪਿੱਛੇ ਹੋਇਆ ਕੀਤਾ ਅਸੀਂ ਜੀ।
ਅੱਜ ਮੌਕੇ ਤੇ ਪੁਲਿਸ ਆਈ ਹੈ ਕੀ?
ਅਸੀਂ ਕੋਈ ਕਿਸੇ ਨਾਲ ਧੱਕਾਸ਼ਾਹੀ ਨਹੀਂ ਕੀਤੀ ਜੀ।
ਅੱਜ ਮੌਕੇ ਤੇ ਪੁਲਿਸ ਆਈ ਹੈ, ਕੀ ਆਸ਼ਵਾਸਨ ਦਿੱਤਾ ਤੇ ਕੀ ਅੱਗੇ ਤੁਸੀਂ
ਉਹ ਅਸੀਂ ਕੰਮ ਆਪਣਾ ਆਪਣੇ ਅੰਦਰ ਕਰਨ ਕੀ ਕਰਨ ਦੇ ਹਾਂ। ਜਿਹੜੀ ਜਗ੍ਹਾ ਸਾਨੂੰ ਆਈ ਆ ਉਹ ਸਾਨੂੰ ਅਸੀਂ ਸਾਨੂੰ ਆ ਗਈ ਆ, ਜਿਹੜੀ ਉਹਨਾਂ ਨੂੰ ਆਈ ਉਹ ਛੱਡ ਦਿੱਤੀ ਆ, ਅਤੇ ਜਿਹੜੀ ਇਹਨਾਂ ਦੀ ਸਾਡੀ ਆਈ ਉਹ ਕੱਲ੍ਹ ਦੇ ਨਿਸ਼ਾਨ ਲਵਾ ਲਾਏ, ਮੌਕੇ ਨਿਸ਼ਾਨ ਲੱਗੇ ਦੇ ਆ, ਉਹ ਤੁਸੀਂ ਦੇਖ ਸਕਦੇ ਹੋ। ਮੌਕੇ ਦੇ ਨਿਸ਼ਾਨ ਅਜੇ ਵੀ ਲੱਗੇ ਹੋਏ ਨਾ। ਅਸੀਂ ਆਪਣਾ ਇੰਜਨ ਪੁੱਟ ਕੇ ਅੰਦਰ ਕਰ ਲਿਆ। ਉਸੇ ਵੱਟ ਸਿੱਧੀ ਸਿੱਧੇ ਵੱਟ ਜਾਣੀ ਹੈ ਜੀ। ਹਰ ਸ ਝੂਠੇ ਝੂਠੇ ਆ ਜੀ।
ਮਤਲਬ ਜਿਹੜੇ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਝੂਠੇ ਨੇ?
ਮਤਲਬ ਉਹ ਦੇਖੋ ਤੁਸੀਂ ਮੌਕੇ ਦੇਖ ਸਕਦੇ ਹੋ, ਇੰਜਨ ਪੁੱਟ ਕੇ ਅਸੀਂ ਆਪਣੀ ਜਗ੍ਹਾ ਕਰ ਲਿਆ। ਦਿਖਾਓ ਨਾ ਇੰਜਨ ਦਿਖਾਓ ਵਿੱਚ।
ਸਰ ਜੋਗਿੰਦਰ ਜੀ, ਤੁਹਾਨੂੰ ਇੱਕ ਕੰਪਲੇਨ ਆਈ ਇੱਥੇ ਕੋਲੀਆਂ ਵਿੱਚ ਜ਼ਮੀਨ ਦਾ ਝਗੜਾ ਸੀਗਾ, ਤੁਸੀਂ ਮੌਕੇ ਤੇ ਵੀ ਆਏ ਹੋ, ਕੀ ਹੈਗਾ ਮਾਮਲਾ?
ਮਾਮਲਾ ਜੀ, ਇਹ ਦੋਵੇਂ ਪਾਰਟੀਆਂ ਕਹਿੰਦੀਆਂ ਵੀ ਪਹਿਲੀ ਪਾਰਟੀ ਕਹਿੰਦੀ ਵੀ ਅਸੀਂ ਵੀ ਨਿਸ਼ਾਨਦੇਹੀ ਕਰਾਈ। ਉਹਨਾਂ ਨੇ ਕਿਹਾ ਵੀ ਦੂਜੀ ਵਾਰੀ ਫਿਰ ਨਿਸ਼ਾਨਦੇਹੀ ਕਰਾਓ, ਉਹਨਾਂ ਦੂਜੀ ਵਾਰੀ ਕਰਾ ਲਈ ਹੈ। ਮਸਲਾ ਤਾਂ ਇੱਥੇ ਕੋਈ ਸਾਨੂੰ ਲੱਭਾ ਨਹੀਂ। ਉਹ ਕਹਿੰਦੇ ਸਾਡੇ ਨੌ ਮਰਲੇ ਜਗ੍ਹਾ ਨੌ ਪੂਰੀ ਹੈ। ਹਾਂਜੀ, ਅਸੀਂ ਹੁਣ ਉਹਨਾਂ ਨੂੰ ਕਿਹਾ ਵੀ ਤੁਸੀਂ ਐਸ ਐਚ ਓ ਸਾਹਿਬ ਨਾਲ ਮਿਲ ਲਓ, ਆਪਣੇ ਆਪਣੇ ਕਾਗਜ਼ ਪੱਤਰ ਦਿਖਾਓ ਉਹਨਾਂ ਨੂੰ।
ਹੁਣ ਕੀ ਅੱਗੇ ਤੁਹਾਡੇ
ਤੇ ਥਾਣੇ ਕੱਲ੍ਹ ਗਿਆਰਾਂ ਵਜੇ ਟਾਈਮ ਦਿੱਤਾ ਉਹਨਾਂ ਨੂੰ ਐਸ ਐਚ ਓ ਸਾਹਿਬ ਦੇ ਕੋਲ।
ਤੁਹਾਡੇ ਵੱਲੋਂ ਕੰਮ ਰੋਕਿਆ ਗਿਆ?
ਹਾਂਜੀ ਹਾਂਜੀ, ਅਸੀਂ ਤਾਂ ਕੰਮ ਡੱਕਤਾ ਜੀ, ਕੰਮ ਕੱਲ੍ਹ ਕਿਹਾ ਕਰੋ
ਠੀਕ।
ਠੀਕ।
S H O.